ਤਸਵੀਰਾਂ ਬਟਾਲਾ ਰੋਡ ਅੰਮ੍ਰਿਤਸਰ ਸ਼ਹਿਰ ਦੀਆਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਲੋਕ ਮੰਦੀ ਦੀ ਹਾਲਤ ਵਿੱਚ ਜ਼ਿੰਦਗੀ ਜਿਉਣ ਨੂੰ ਮਜਬੂਰ ਨੇ। ਬੀਆਰਟੀਸੀ ਦੇ ਨਜ਼ਦੀਕ ਆਸ-ਪਾਸ ਦੀਆਂ ਦੋਨੋਂ ਸੜਕਾਂ ਦੀ ਹਾਲਤ ਇਸ ਵੇਲੇ ਖਸਤਾ ਬਣੀ ਹੋਈ ਹੈ ਤੇ ਲੋਕ ਜਰਜਰ ਦੀ ਜ਼ਿੰਦਗੀ ਜਿਉਣ ਨੂੰ ਮਜਬੂਰ ਨੇ ਤੇ ਰਾਹਗੀਰਾਂ ਵੱਲੋਂ ਵੀ ਪਰੇਸ਼ਾਨੀਆਂ ਜ਼ਾਹਰ ਕੀਤੀਆਂ ਗਈਆਂ ਨੇ। ਕਿੰਨੇ ਦਿਨਾਂ ਤੋਂ ਇਹ ਸਮੱਸਿਆ ਆ ਰਹੀ ਹੈ, ਪਰ ਫਿਲਹਾਲ ਕੋਈ ਵੀ ਇਸ ਦੀ ਸਾਰ ਨਹੀਂ ਲੈ ਰਿਹਾ। ਸੜਕਾਂ ਵਿੱਚ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਕਿੱਦਾਂ ਗੱਡੇ, ਟੋਏ, ਜੋ ਮਿੱਟੀ ਦੀਆਂ ਲਿੱਦਾਂ ਬਣੀਆਂ ਹੋਈਆਂ ਨੇ, ਤਾਂ ਲੋਕ ਕਿਸ ਤਰ੍ਹਾਂ ਰੋਜ਼ ਇਸ ਸੜਕ ਤੋਂ ਗੁਜ਼ਰਦੇ ਹੋਣਗੇ। ਪਰ ਹਾਲ ਫਿਲਹਾਲ ਕਿਸ ਦਾ ਵੀ ਇਸ ਵੱਲ, ਲੋਕਾਂ ਦੀਆਂ ਮੁਸ਼ਕਲਾਂ ਵੱਲ ਕੋਈ ਧਿਆਨ ਨਹੀਂ ਹੈ ਤੇ ਲੋਕ ਟਾਈਮ ਪਾਸ ਆਪਣਾ ਕਰ ਰਹੇ ਨੇ। ਫਿਲਹਾਲ ਅਗਲੀ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਤੁਸੀਂ ਬਣੇ ਰਹੋ ਨਿਊਜ਼ ਹੈਡਲਾਈਨ ਟੂਡੇ ਦੇ ਨਾਲ। ਤਾਂ ਇਹ ਵੀ ਅਪਡੇਟ ਜਲਦੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਇਹ ਸੜਕਾਂ ਵੀ ਬਣਨ ਲੱਗਿਆਂ ਕਿੰਨਾ ਟਾਈਮ ਲੈਂਦੀਆਂ ਨੇ। ਤਾਂ ਇਸ ਦੇ ਬਾਰੇ ਵੀ ਜੋ ਮੌਜੂਦਾ ਰਾਜਨੀਤਿਕ ਨੁਮਾਇੰਦੇ ਨੇ, ਤਾਂ ਉਹਨਾਂ ਦੀ ਵੀ ਇਸ ਬਾਰੇ ਅ, ਬਿਆਨ ਲਿਆ, ਵਿਚਾਰ ਲਿਆ ਜਾਵੇਗਾ ਕਿ ਕਦੋਂ ਤੱਕ ਇਹ ਜਿਹੜੀਆਂ ਲੋਕ ਸਮੱਸਿਆਵਾਂ ਨੇ ਉਹ ਹੱਲ ਹੋਣਗੀਆਂ। ਤੁਸੀਂ ਬਣੇ ਰਹੋ ਨਿਊਜ਼ ਹੈਡਲਾਈਨ ਟੂਡੇ ਦੇ ਨਾਲ।